ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਰੇਹੜੀ ਸਟਾਈਲ ਬੰਦ। ਜਿਸ ਤਰ੍ਹਾਂ ਦੇ ਅਸੀਂ ਰੇਹੜੀ ਵਾਲੇ ਭਾਈ ਕੋਲ ਜਾ ਕੇ ਬੰਦ ਖਾਂਦੇ ਆ ਚਿੱਟੇ ਚਣਿਆਂ ਵਾਲੇ, ਉਸੇ ਤਰੀਕੇ ਨਾਲ ਅਸੀਂ ਘਰ ਵਿੱਚ ਬੰਦ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਕਿ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬੰਦ ਬਣਾ ਕੇ ਤਿਆਰ ਕੀਤੇ। ਚਨੇ ਵਾਲਾ ਬੰਦ ਬਣਾਵਾਂਗੇ। ਇੱਕ ਪਿਆਜ਼, ਦੋ ਟਮਾਟਰ, ਤਿੰਨ ਚਾਰ ਹਰੀਆਂ ਮਿਰਚਾਂ, ਉਬਲੇ ਹੋਏ ਆਲੂ, ਵਾਈਟ ਚਣੇ ਜਿਹੜੇ ਆ ਉਹ ਭਿੱਜੇ ਹੋਏ, ਇਹਨਾਂ ਨੂੰ ਅਸੀਂ ਬੋਇਲ ਕਰ ਲਿਆ ਵਾ, ਸੌਫਟ ਹੋ ਗਏ ਨੇ, ਥੋੜਾ ਜਿਹਾ ਪਨੀਰ। ਹੁਣ ਅਸੀਂ ਪਿਆਜ਼ ਕੱਟ ਕੇ ਪਾ ਲੈਂਦੇ ਇਹਦੇ ਵਿੱਚ। ਟਮਾਟਰ ਦੀ ਵੀ ਕਟਿੰਗ ਕਰ ਲਾਂਗੇ, ਬਰੀਕ ਕਟਿੰਗ ਕਰਾਂਗੇ। ਹਰੀਆਂ ਮਿਰਚਾਂ ਨੂੰ ਬਰੀਕ ਕਟਿੰਗ ਕਰ ਲੈਂਦੇ ਆ। ਮਿਰਚਾਂ ਤਿੱਖੀਆਂ ਨੇ, ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਕਰ ਸਕਦੇ ਜੀ। ਆਲੂਆਂ ਦੀ ਵੀ ਬਰੀਕ ਕਟਿੰਗ ਕਰਾਂਗੇ। ਬਰੀਕ ਕਟਿੰਗ ਕੀਤਾ ਆਲੂ ਨੂੰ। ਸਾਰੀਆਂ ਚੀਜ਼ਾਂ ਦੀ ਕਟਿੰਗ ਕਰ ਲਈ ਆ। ਹੁਣ ਅਸੀਂ ਬੰਦ ਨੂੰ ਬਣਾ ਕੇ ਤਿਆਰ ਕਰ ਲੈਨੇ। ਤਵਾ ਰੱਖ ਲਿਆ ਵਾ, ਤੁਸੀਂ ਤਵਾ ਵੱਡਾ ਵਾ ਤੇ ਉਹ ਵੀ ਰੱਖ ਸਕਦੇ ਜੀ। ਥੋੜਾ ਜਿਹਾ ਘਿਓ ਪਾ ਲਾਂਗੇ, ਤੁਸੀਂ ਘਿਓ ਦੀ ਜਗ੍ਹਾ ਤੇ ਬਟਰ ਵੀ ਪਾ ਸਕਦੇ ਜੀ। ਥੋੜਾ ਜਿਹਾ ਜੀਰਾ, ਜੀਰੇ ਨੂੰ ਹਲਕਾ ਜਿਹਾ ਰੋਸਟ ਹੋ ਲੈਣ ਦੇ ਨੇ। ਜੀਰਾ ਪੱਕ ਗਿਆ, ਟਮਾਟਰ, ਪਿਆਜ਼, ਹਰੀ ਮਿਰਚ। ਹਲਕਾ ਜਿਹਾ ਪਿਆਜ਼ ਤੇ ਟਮਾਟਰ ਨੂੰ ਪਕਾਵਾਂਗੇ, ਬਹੁਤ ਜ਼ਿਆਦਾ ਨਹੀਂ ਪਕਾਵਾਂਗੇ। ਹਲਕਾ ਜਿਹਾ ਪਕਾ ਲਿਆ। ਨਮਕ ਟੇਸਟ ਅਨੁਸਾਰ, ਥੋੜੀ ਜਿਹੀ ਕੁੱਟੀ ਹੋਈ ਲਾਲ ਮਿਰਚ, ਜੀਰਾ ਪਾਊਡਰ ਤੇ ਕਾਲੀ ਮਿਰਚ, ਕਾਲਾ ਨਮਕ, ਇਹਨਾਂ ਸਾਰਿਆਂ ਮਸਾਲਿਆਂ ਨੂੰ ਮਿਕਸ ਕਰ ਲੈਣਾ। ਬਹੁਤ ਜ਼ਿਆਦਾ ਨਹੀਂ ਪਿਆਜ਼ ਨੂੰ ਪਕਾਉਣਾ। ਆਲੂ ਮਿਕਸ ਕਰ ਦਾਂਗੇ। ਚਣੇ, ਚਿੱਟੇ ਚਣੇ, ਇਹਨਾਂ ਨੂੰ ਉਬਾਲਿਆ ਵਾ, ਇਹਨਾਂ ਨੂੰ ਮਿਕਸ ਕਰ ਲੈਂਦੇ ਆ। ਮੈਸ਼ਰ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਥੋੜਾ ਜਿਹਾ ਚਾਟ ਮਸਾਲਾ, ਚਾਟ ਮਸਾਲੇ ਨਾਲ ਟੇਸਟ ਜਿਹੜਾ ਬਹੁਤ ਵਧੀਆ ਆਉਂਦਾ। ਸਾਰੇ ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ। ਚਣਿਆਂ ਨੂੰ, ਆਲੂ ਤੇ ਪਿਆਜ਼ ਤੇ ਟਮਾਟਰ ਨੂੰ, ਸਾਰੀਆਂ ਚੀਜ਼ਾਂ ਨੂੰ ਅਸੀਂ ਇੱਕ ਖੁੱਲੇ ਭਾਂਡੇ ਵਿੱਚ ਕੱਢ ਲਿਆ। ਹੁਣ ਅਸੀਂ ਅੱਧਾ ਨਿੰਬੂ ਲਵਾਂਗੇ, ਇਹਨੂੰ ਇਹਦੇ ਉੱਪਰ ਨਿਚੋੜ ਲੈਂਦੇ ਹਾਂ। ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਏਗਾ, ਖੱਟਾ ਖੱਟਾ ਜਿਹਾ, ਤੇ ਬੰਦ ਜਿਹੜੇ ਬਹੁਤ ਵਧੀਆ ਲੱਗਣਗੇ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਬੰਦ ਲੈ ਲੈਂਦੇ ਆ। ਬੰਦ ਨੂੰ ਅਸੀਂ ਪਹਿਲਾਂ ਵਿੱਚੋਂ ਕਟਿੰਗ ਕਰ ਲੈਂਦੇ। ਬੰਦ ਅਸੀਂ ਤਾਜ਼ੇ ਲੈ ਕੇ ਆਏ ਆ, ਬਹੁਤ ਹੀ ਸੌਫਟ ਨੇ।
ਥੋੜ੍ਹਾ ਜਿਹਾ ਘਿਓ ਪਾ ਲਾਂਗੇ। ਘਿਓ ਨੂੰ ਮੈਲਟ ਹੋਣ ਦਿੰਨੇ ਆਂ। ਤੁਸੀਂ ਬਟਰ ਵੀ ਲੈ ਸਕਦੇ ਜੇ। ਦੋਨਾਂ ਸਾਈਡਾਂ ਤੋਂ ਘਿਓ ਲਾ ਕੇ, ਬਹੁਤ ਜ਼ਿਆਦਾ ਘਿਓ ਨਹੀਂ ਲਾਵਾਂਗੇ, ਇਹਨਾਂ ਨੂੰ ਸੇਕ ਲੈਂਦੇ। ਜਿਸ ਤਰ੍ਹਾਂ ਦੇ ਅਸੀਂ ਰੇਹੜੀ ਤੇ ਜਾ ਕੇ ਬੰਦ ਖਾਂਦੇ ਆ, ਉਸੇ ਤਰੀਕੇ ਦੇ ਅਸੀਂ ਬੰਦ ਬਣਾ ਕੇ ਘਰ ਵਿੱਚ ਤਿਆਰ ਕਰ ਰਹੇ ਹਾਂ। ਘਰ ਵਿੱਚ ਅਸੀਂ ਜਦੋਂ ਚੀਜ਼ ਬਣਾਉਂਦੇ ਆ ਤੇ ਬਹੁਤ ਹੀ ਵਧੀਆ ਸਫਾਈ ਦੇ ਨਾਲ ਚੀਜ਼ ਤਿਆਰ ਕਰਦੇ ਆ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਆ ਕਰੋ, ਤਾਂ ਜੋ ਕਿ ਵੀਡੀਓ ਜਿਹੜੀ ਆ ਹੋਰ ਤੱਕ ਵੀ ਪਹੁੰਚੇ। ਬੰਦ ਨੂੰ ਅਸੀਂ ਚੰਗੀ ਤਰ੍ਹਾਂ ਸੇਕ ਲਿਆ ਵਾ ਦੋਨਾਂ ਸਾਈਡਾਂ ਤੋਂ ਹੀ। ਬੰਦ ਜਿਹੜੇ ਆ ਇਹ ਸੇਕ ਲਏ ਆ। ਅਸੀਂ ਰੇਹੜੀ ਦੀ ਤਰ੍ਹਾਂ ਬਿਲਕੁਲ ਬਣਾ ਕੇ ਤਿਆਰ ਕਰ ਰਹੇ ਆ, ਜਿਸ ਤਰ੍ਹਾਂ ਦੇ ਅਸੀਂ ਰੇਹੜੀ ਦੇ ਉੱਪਰ ਜਾ ਖਾਂਦੇ ਆ। ਥੋੜ੍ਹਾ ਜਿਹਾ ਘਿਓ ਪਾ ਲਾਂਗੇ। ਜਿਹੜਾ ਬਣਾਇਆ ਹੋਇਆ ਚਣਿਆਂ ਦਾ ਮਸਾਲਾ, ਇਹਨੂੰ ਪਾ ਲੈਂਦੇ ਇਹਦੇ ਉੱਪਰ। ਦੁਬਾਰਾ ਫੇਰ ਅਸੀਂ ਤਵੇ ਦੇ ਉੱਪਰ ਇਹਨੂੰ ਪਾਵਾਂਗੇ, ਗਰਮ ਕਰਾਂਗੇ, ਸੇਕਾਂਗੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਪਨੀਰ, ਪਨੀਰ ਨੂੰ ਹੱਥਾਂ ਦੇ ਨਾਲ ਕ੍ਰਸ਼ ਕਰਕੇ ਪਾ ਲੈਂਦੇ ਆ। ਮਸਾਲਾ ਬਣ ਕੇ ਰੈਡੀ ਆ। ਇੱਕ ਬੰਦ ਨੂੰ ਲੈ ਲੈਂਦੇ ਆ, ਇਹਦੇ ਵਿੱਚ ਅਸੀਂ ਫਿਲਿੰਗ ਨੂੰ ਭਰ ਲੈਂਦੇ ਆ। ਬੰਦ ਅਸੀਂ ਸੇਕ ਲਏ ਆ, ਇਹਦੇ ਵਿੱਚ ਅਸੀਂ ਫਿਲਿੰਗ ਵੀ ਭਰ ਲਈ ਆ, ਤੁਸੀਂ ਵੇਖ ਸਕਦੇ ਜੇ। ਉੱਪਰ ਅਸੀਂ ਇਹਦੇ ਸੌਸ ਪਾ ਲਾਂਗੇ। ਇਸ ਤਰੀਕੇ ਦੇ ਨਾਲ ਅਸੀਂ ਬੰਦ ਨੂੰ ਖਾਵਾਂਗੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ ਬੰਦ। ਤੁਸੀਂ ਕਿਸੇ ਵੀ ਤਰੀਕੇ ਦੀ ਚਟਨੀ ਲਾ ਸਕਦੇ ਜੇ ਬੰਦ ਦੇ ਉੱਪਰ। ਇੱਕ ਸਾਡੇ ਕੋਲ ਮਸਟਰਡ ਸੀਡ ਵਾਲੀ ਆ, ਇਹ ਵਾਲੀ ਵੀ ਅਸੀਂ ਚਟਨੀ ਲਾਈ ਆ ਤੇ ਬੰਦ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ। ਜਿਸ ਤਰੀਕੇ ਦੇ ਅਸੀਂ ਰੇਹੜੀ ਵਾਲੇ ਭਾਈ ਕੋਲ ਜਾ ਕੇ ਖਾਂਦੇ ਆ, ਉਸੇ ਤਰੀਕੇ ਦੇ ਬੰਦ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਬੰਦ ਬਣ ਕੇ ਤਿਆਰ ਨੇ, ਬਹੁਤ ਹੀ ਵਧੀਆ ਬੰਦ ਬਣ ਕੇ ਤਿਆਰ ਹੋਏ ਨੇ। ਜਿਸ ਤਰੀਕੇ ਦੇ ਅਸੀਂ ਰੇਹੜੀ ਵਾਲੇ ਭਾਈ ਕੋਲ ਜਾ ਕੇ ਖਾਂਦੇ ਆ, ਉਸੇ ਤਰੀਕੇ ਦੇ ਬੰਦ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।